ਸਸ ਜੀ ਮੇਰਾ ਨਾਮ ਜਤਿੰਦਰ ਗੋਰਾ ਮੈਂ ਜਿਹੜਾ ਨਮਾਇਸ਼ਾਦੂ ਰਣਾਲੀ ਆ ਤੇ ਮੇਰੀ ਮੈਰਿਜ ਮਾਚੀਵੜਾ ਸਾਹਿਬ ਦੇ ਲਾਗੇ ਲੱਗੇ ਲੱਗਦੇ ਪਰ ਨਹੀਂ ਸ਼ੇਰੀਆਂ ਹੋਈ ਸੀ ਮੇਰੇ ਹਸਬੰਦ ਦਾ ਨਾਮ ਪ੍ਰਿੰਸਪਾਲ ਸਿੰਘ ਹੈ ਮੇਰੇ ਹਸਬੰਦ ਨੇ ਕੁਝ ਦਿਨ ਪਹਿਲਾਂ ਮੇਰੇ ਅਗੇਂਸਟ ਝੂਠਾ ਕੇਸ ਫਾਈਲ ਕੀਤਾ ਹੈ ਕਿ ਮੈਨੂੰ ਨਾ ਧੋਖਾਧੜੀ ਕੀਤੀ ਹੈ ਜੋ ਕਿ ਬਿਲਕੁਲ ਝੂਠਾ ਹੈ ਐਵੇਂ ਤਾਂ ਕੁਝ ਨਹੀਂ ਹੋਇਆ ਮੈਂ 2020 ਦੇ ਵਿੱਚ ਕੈਨੇਡਾ ਆ ਗਈ ਸੀ ਤੇ ਮੈਂ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ 6-7 ਮਹੀਨੇ ਮੈਂ ਤੇ ਦਿਓਰ ਇਕੱਠੇ ਰਹਿਆ ਉਸ ਦੌਰਾਨ ਮੇਰੇ ਦਿਓਰ ਦਾ ਮੇਰੇ ਨਾਲ ਸੁਭਾਅ ਵਧੀਆ ਨਹੀਂ ਸੀ ਜਿਸ ਕਰਕੇ ਮੈਨੂੰ ਉਹ ਦਿਨ ਅੱਡੋਗੀ ਜਿਸ ਦਿਨ ਮੈਂ ਆਪਣੇ ਜਿਸ ਦਿਨ ਤੋਂ ਮੇਰੇ ਦਿਓਰ ਨਾਲ ਅੱਡ ਹੋਈਆਂ ਉਸ ਤੋਂ ਬਾਅਦ ਮੇਰੇ ਸਹੁਰਿਆਂ ਦਾ ਮੇਰੇ ਪ੍ਰਤੀ ਬਿਹੇਵੀਅਰ ਚੇਂਜ ਹੋ ਗਿਆ ਉਹ ਮੈਨੂੰ ਅੰਜ ਬੜਬਸਤੀ ਕਹਿੰਦੇ ਸੀਗੇ ਕਿ ਤੂੰ ਆਪਣੇ ਦਿਓਰ ਨਾਲ ਰਹਿ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ ਹੈਗੀ ਉਸ ਦਿਨ ਤੋਂ ਹੀ ਸਾਡੇ ਵਿੱਚ ਮਨਮੋਟਕ ਸ਼ੁਰੂ ਹੋ ਗਏ ਪਰ ਫਿਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਦੋਂ ਮੇਰੇ ਹਸਬੰਡ ਆਜੂਗੇ ਇੱਥੇ ਕੈਨੇਡਾ ਆਜੂਗੇ ਜੇ ਉਹ ਜਾਣਗੇ ਤਾਂ ਫਿਰ ਅਸੀਂ ਤਿੰਨੋਂ ਇਕੱਠੇ ਰਹਿ ਲਾਂਗੇ ਪਰ ਮੈਂ ਇਕੱਲੀ ਨਹੀਂ ਰਹਿ ਸਕਦੀ ਇਹ ਮੈਂ ਆਪਣੇ ਤੇ ਫਿਰ ਮੈਂ ਪੜ੍ਹਾਈ ਜਦੋਂ ਮੈਂ ਆਪਣੀ ਪੜ੍ਹਾਈ ਤੇ ਸੀਗੀ ਮੈਂ ਆਪਣੇ ਹਸਬੰਡ ਨੂੰ ਸਾਰੇ ਡਾਕੂਮੈਂਟ ਭੇਜੇ ਜੋ ਵੀ ਵੀਜ਼ਾ ਫਾਈਲ ਲਈ ਚਾਹੀਦੇ ਸੀ ਤੇ ਮੈਂ ਉਹਨਾਂ ਨੂੰ ਸਾਰੇ ਉਹ ਵੀਜ਼ਾ ਸਪਾਊਸ ਵੀਜ਼ਾ ਲਗਾਈ ਸਾਰੇ ਡਾਕੂਮੈਂਟ ਪੇਸ਼ਤੇ ਤੇ 1 ਸਾਲ ਉਹਨਾਂ ਦੀ ਫਾਈਲ ਪੂਲ ਦੇ ਵਿੱਚ ਪਈ ਰਹੀ ਕੋਈ ਵੀ ਰਿਜ਼ਲਟ ਨਹੀਂ ਆਇਆ 1 ਸਾਲ ਪੈਂਟਿੰਗ 'ਚ ਉਹਨਾਂ ਦੀ ਫਾਈਲ ਲੱਗੀ ਰਹੀ ਤੇ ਉਸ ਤੋਂ ਬਾਅਦ ਜਦੋਂ 1 ਸਾਲ ਬਾਅਦ ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਨ ਲੱਗੀ ਮੈਨੂੰ ਉਸ ਦੌਰਾਨ ਪਤਾ ਲੱਗਾ ਕਿ ਮੇਰੇ ਜਿਹੜਾ ਜਦੋਂ ਮੈਂ ਇੰਡੀਆ ਤੋਂ ਫਾਈਲ ਲਗਾ ਕੇ ਆਈ ਸੀ ਤਾਂ ਏਜੰਟ ਨੇ ਮੇਰਾ ਸਟੇਟਸ ਸਿੰਗਲ ਰੱਖਿਆ ਸੀਗਾ ਤੇ ਮੈਂ ਆਪਣੇ ਜਦੋਂ ਹਸਬੰਦ ਨੂੰ ਕਾਲ ਕੀਤੀ ਤਾਂ ਮੇਰੇ ਹਸਬੰਡ ਕਹਿੰਦੇ ਕਿ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦਾ ਪਤਾ ਕਿ ਉਹਨਾਂ ਦਾ ਜਿਹੜਾ ਸਟੇਟਸ ਆ ਸਿੰਗਲ ਨਾ ਪਰ ਉਹਨਾਂ ਨੇ ਮੇਰੇ ਨਾਲ ਇਹ ਗੱਲ ਨਹੀਂ ਸ਼ੇਅਰ ਕੀਤੀ ਮੈਨੂੰ ਇਹ ਨਹੀਂ ਦੱਸਿਆ ਮੈਂ ਇਸ ਬਾਰੇ ਬਿਲਕੁਲ ਅਵੇਅਰ ਨਹੀਂ ਸੀਗੀ ਕਿਉਂਕਿ ਕਿਉਂਕਿ ਜੇ ਮੈਂ ਅਵੇਅਰ ਹੁੰਦੀ ਤਾਂ ਸ਼ਾਇਦ ਮੈਂ ਉਹਨਾਂ ਨੂੰ ਪੇਪਰ ਨਾ ਭੇਜਦੀ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ ਫਿਰ ਉਸ ਦੌਰਾਨ ਫਿਰ ਉਹਨਾਂ ਨੇ ਆਪਣੇ ਏਜੰਟ ਨੂੰ ਕਾਲ ਕੀਤੀ ਤੇ ਉਹਨਾਂ ਨੇ ਜਿੰਨਾ ਤੋਂ ਉਹਨਾਂ ਨੇ ਫਾਈਲ ਲਵਾਈ ਸੀ ਸਮਰਾਲੇ ਵਾਲਿਆਂ ਤੋਂ ਫਿਰ ਉਹਨਾਂ ਨੇ ਮੇਰੇ ਹਸਬੰਡ ਦੀ ਫਾਈਲ ਵਿਧਰੋ ਕਰਾਤੀ ਉਹ ਕਹਿੰਦੇ ਕਿ ਤੁਹਾਡੀ ਤੇ ਵੀ ਰਿਪਰੈਜ਼ੈਂਟੇਸ਼ਨ ਹੋ ਜਾਣੀ ਆ ਤੇ ਉਸ ਤੋਂ ਬਾਅਦ ਅਸੀਂ ਕਾਫੀ ਪੁੱਛਿਆ ਤੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਕੋਰਟ ਮੈਰਿਜ ਕਰਾ ਲੈਨੇ ਆ ਦੁਬਾਰਾ ਪਰ ਮੇਰੇ ਜਿਹੜੇ ਇਨ-ਲੋਜ਼ ਆ ਉਹ ਇਸ ਚੀਜ਼ ਨੂੰ ਐਗਰੀ ਨਹੀਂ ਕੀਤਾ ਉਹਨਾਂ ਨੇ ਕਿਹਾ ਕਿ ਕੋਰਟ ਮੈਰਿਜ ਦੁਬਾਰਾ ਨਹੀਂ ਹੋ ਸਕਦੇ ਪਰ ਉਹ ਮੈਨੂੰ ਫਿਰ ਉਹ ਉਹ ਕਹਿ ਮੈਨੂੰ ਇਹ ਕਹਿ ਰਹੇ ਸੀ ਕਿ ਜਿਵੇਂ ਮੇਰਾ ਇੱਥੇ ਦਿਓਰ ਕਹਿੰਦਾ ਹੈ ਕਿ ਉਵੇਂ ਕਰ ਪਰ ਮੇਰੇ ਮੇਰੇ ਦਿਓਰ ਨਾਲ ਨਹੀਂ ਬਣਦੀ ਸੀਗੀ ਇੱਥੇ ਸਾਡੇ ਆਪਸ ਵਿੱਚ ਨਹੀਂ ਉਹ ਸਹੀ ਕੁਝ ਸਹੀ ਨਹੀਂ ਸੀਗਾ ਤੇ ਤੇ ਉਹ ਉਹ ਦੇ ਮੇਰੇ ਜਿਹੜੇ ਦੋਸਤ ਦਾ ਮੇਰੇ ਦਿਓਰ ਦਾ ਜਿਹੜੇ ਦੋਸਤ ਹੈਦਰ ਉਹ ਕਹਿ ਰਿਹਾ ਸੀਗਾ ਕਿ ਮੈਨੂੰ ਆਪਣੇ ਸਾਰੇ ਕਾਗਜ਼ ਜਿਹੜੇ ਆ ओरिजिनल ਮੇਰਾ ਪਾਸਪੋਰਟ ਮੇਰਾ ਵਰਕ ਪਰਮਿਟ ਉਹ ਦੇ ਦੋਸਤ ਨੂੰ ਦੇ ਕੇ ਆਣਾ ਪਏਗਾ ਤੇ ਉਹ ਦੁਆਰਾ ਮੇਰਾ ਵਰਕ ਪਰਮਿਟ ਅਪਲਾਈ ਕਰ ਦੇਗਾ ਜੋ ਕਿ ਸਹੀ ਨਹੀਂ ਸੀ ਤੇ ਮੈਂ ਇਸ ਗੱਲ ਤੇ ਉਹਨਾਂ ਨਾਲ ਐਗਰੀ ਨਹੀਂ ਕੀਤਾ ਬਸ ਜਿਸ ਦਿਨ ਤੋਂ ਮੈਂ ਉਸ ਗੱਲ ਤੇ ਉਹਨਾਂ ਨਾਲ ਐਗਰੀ ਨਹੀਂ ਹੋਈ ਉਹਨਾਂ ਨੇ ਮੇ ਨਾਲ ਲੜਨਾ ਸ਼ੁਰੂ ਕਰ ਦਿੱਤਾ ਉਹ ਮੈਨੂੰ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇੰਡੀਆ ਦੇ ਕੋਰਟ ਮੈਰਿਜ ਕਰਾ ਲੈਣੀ ਆ ਦੁਬਾਰਾ ਜੇ ਹੋ ਸਕਦੀ ਆ ਆਪਣੇ ਕਿ ਆਪਣਾ ਸਭ ਸਹੀ ਰਹੇਗਾ ਪਰ ਉਹ ਇਸੇ ਲਈ ਉਸ ਟਾਈਮ ਮੰਨੇ ਨਹੀਂ ਤੇ ਉਹ ਕਹਿ ਰਹੇ ਸੀ ਕਿ ਤੂੰ ਸਾਡੀ ਗੱਲ ਮੰਨ ਸ ਆਪਣਾ ਜੋ ਵੀ ਤੇਰੇ origignal document ਨੇ ਉਹ ਜਿਹੜੇ ਮੇਰੇ ਦਿਓਰ ਦਾ ਦੋਸਤ ਆ ਉਹਨੂੰ ਜਾ ਕੇ ਫੜਾ ਕੇ ਆਜਮਾ ਉਹ ਕਹਿੰਦੇ ਵੀ ਉਹ ਇਮੀਗ੍ਰੇਸ਼ਨ ਦੇ ਵਿੱਚ ਆ ਮੈਂ ਉਹ ਗੱਲ ਨਹੀਂ ਮੰਨੀ ਸੀ ਬਸ ਉਸ ਗੱਲ ਤੋਂ ਸਾਡਾ ਅਸਲੀ ਲੜਾਈ ਸ਼ੁਰੂ ਹੋ ਗਈ ਸੀ ਕਿ ਸਾਡੇ ਮਨ ਮਟਾ ਉਥੋਂ ਸ਼ੁਰੂ ਹੋ ਗਈ ਸੀ ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਤੇ ਮੈਂ ਬਲੌਕ ਕਰਦੀ ਰਹੀਆਂ ਉਹ ਸੱਚ ਨਹੀਂ ਹੈਗਾ ਬਲੌਕ ਮੈਂ ਉਦੋਂ ਕਰਦੀ ਸੀ ਜਦੋਂ ਮੈਨੂੰ ਮਾਨਸਿਕ ਤਣਾ ਦਿੱਤਾ ਜਾਂਦਾ ਸੀ ਜਦੋਂ ਮੈਨੂੰ ਜਬਰਦਸਤੀ ਜਦੋਂ ਮੈਨੂੰ ਗਲਤ ਬੋਲਦੇ ਸੀ ਜਦੋਂ ਮੇਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ ਮੈਨੂੰ ਮੈਂ ਮੈਂ 12-12 ਘੰਟੇ ਦਾ ਸ਼ਿਫਟ ਲਾ ਕੇ ਆਉਂਦੀ ਸੀ ਮੈਨੂੰ ਕਹਿੰਦੇ ਸੀ ਤੂੰ ਤੂੰ ਮੁੰਡਿਆਂ ਨਾਲ ਰੰਨੀ ਆ ਤੂੰ ਮੁੰਡਿਆਂ ਨਾਲ ਘੁੰਮਦੀ ਆ ਮੈਨੂੰ ਇੰਨਾ ਇੰਨਾ ਕੋ ਬਦਨਾਮ ਕਰਤਾ ਇਹਨਾਂ ਨੇ ਹਰ ਇੱਕ ਹਰ ਇੱਕ ਪਾਸੇ ਇਹੀ ਕਹਿੰਦੇ ਸੀਗੇ ਤੇ ਮੇਰੇ ਹਸਬੰਦ ਮੈਨੂੰ ਬਹੁਤ ਜ਼ਿਆਦਾ ਗਲਤ ਬੋਲਣ ਲੱਪੇ ਸੀਗੇ ਫਿਰ ਜਦੋਂ ਮੈਂ 12-12 ਘੰਟੇ ਦੀ ਸ਼ਿਫਟਾਂ ਲਾ ਕੇ ਆਣੀਆ ਘਰੇ ਥੱਕ ਕੇ ਨਿਆਣਾ ਤਾਂ ਮੈਨੂੰ ਮੈਨੂੰ ਅੱਗੋਂ ਐਵੇਂ ਵੀ ਨਹੀਂ ਪੁੱਛਣਾ ਕਿ ਤੂੰ ਠੀਕ ਆ ਜਾਂ ਕਿਵੇਂ ਨਹੀਂ ਆ ਮੈਂ ਇੰਨਾ ਬਿਮਾਰ ਵੀ ਰਹਿੰਦੇ ਰਹੀ ਤਾਂ ਉਸ ਉਹ ਤੋਂ ਅੱਕ ਕੇ ਮਾਨਸਿਕ ਤੌਰ 'ਤੇ ਵਾਕਈ ਮੈਂ ਕਦੇ-ਕਦੇ ਠੀਕ ਆ ਕਿ ਮੈਨੂੰ ਥੋੜਾ ਸ਼ਾਂਤੀ ਚਾਹੀਦੀ ਮੈਂ ਸ਼ਾਰ ਬਲੋਕ ਕਰਦਾ ਫਿਰ ਅਨਬਲੋਕ ਕਰ ਦੇਣਾ ਪਰ ਜਿਹੜਾ ਇਹ ਕਹਣਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਬਿਲਕੁਲ ਝੂਠਾ ਮੈਂ 2020 ਤੋਂ ਲੈ ਕੇ 2024 ਤੱਕ ਲਗਾਤਾਰ ਮੈਂ ਉਹਨਾਂ ਨੂੰ ਪੈਸੇ ਭੇਜਦੇ ਰਹੀਆਂ ਜਿੰਨਾ ਕਮਾਉਂਦੀ ਸੀ ਮੈਂ ਸਾਰਾ ਉਹਨਾਂ ਨੂੰ ਭੇਜਿਆ ਕੁਝ ਮੇਰੇ ਮੇਰੇ ਕੋਲ ਕੁਝ ਨਹੀਂ ਹੈਗਾ ਨਾ ਇਸ ਟਾਈਮ ਮੇ ਤੋਂ ਕੋਈ ਸੇਵਿੰਗ ਨਾ ਮੇਰੇ ਇੱਥੇ ਕੋਈ ਕੈਨੇਡਾ ਦਾ ਸਟੇਟਸ ਹੈ ਸਿਟਮ ਨਾ ਮੇਰੇ ਕੋਲ ਕੋਈ ਸੇਵਿੰਗ ਹੈ ਜੋ ਮੈਂ ਕਮਾਇਆ ਸਾਰਾ ਮੈਂ ਉਹਨਾਂ ਨੂੰ ਭੇਜਤਾ ਪਰ ਉਹ ਫਿਰ ਵੀ ਕਹਿੰਦੇ ਕਿ ਮੈਨੂੰ ਤੇ ਨਾਲ ਧੋਖਾ ਕੀਤਾ ਹੈ ਉਹਨਾਂ ਨੇ 2 ਸਾਲ ਤੋਂ ਮੇਰੇ 2 ਸਾਲ ਹੋ ਚਲੇ 2.5 ਸਾਲ ਉਹ ਕਦੇ ਕਿਤੇ ਮੇਰੇ ਤੇ ਕੰਪਲੇਂਟ ਕਰਦੇ ਦੇ ਕਦੇ 2.5 ਸਾਲ ਤੋਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਇੱਕ ਵਾਰ ਵੀ ਨੇ ਸਕੂਨਾਂ ਰੰਨ ਦਿੱ ਤੱਕ ਕਦੇ ਉਹ ਪੰਚਾਇਤ ਲੈ ਕੇ ਤੁਰ ਜਾਂਦੇ ਸੀ ਕਦੀ ਕਿਤੇ ਕੰਪਲੀਟ ਕਰ ਦੇਣ ਸੀ ਪਿੱਛੇ ਦੀ ਵੀ ਇਹਨਾਂ ਨੇ ਕੰਪਲੀਟ ਕੀਤੀ ਸੀਗੀ ਸਾਡੇ ਤੇ ਫਿਰ ਉੱਥੇ ਵੀ ਮੈਂ ਆਪਣੇ ਬਿਆਨ ਦਿੱਤੇ ਸੀ ਤੇ ਸਾਰੇ ਡਾਕੂਮੈਂਟ ਉੱਥੇ ਭੇਜੀ ਸੀ ਫਿਰ ਉੱਥੇ ਸਾਡੇ ਇਹ ਫੈਸਲਾ ਹੋਇਆ ਸੀ ਕਿ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਹੈ ਨਾ ਵੀ ਕੋਈ ਧੋਖਾਧੜੀ ਦਾ ਮਾਮਲਾ ਨਹੀਂ ਹੈਗਾ ਤੇ ਮੈਂ ਸਾਰੇ ਪੈਸੇ ਉਹਨਾਂ ਨੂੰ ਭੇਜੇ ਹੋਏ ਆ ਮੇਰੇ ਤੋਂ ਰਸੀਦ ਵੀ ਨੇ ਮੈਂ 2000 ਮੇ ਤੁਹਾਨੂੰ ਸ਼ਿਫਟ ਵੀ ਹੈਗੀਆਂ ਨੇ ਮੈਂ ਉਹਨਾਂ ਨੂੰ ਹੁਣ ਤੱਕ ਮੇਰੇ ਤੇ ਜਿਹੜੋ ਕਹਿ ਰਹੇ ਨੇ ਕਿ ਮੇਰੇ ਤੇ 31 ਲੱਖ ਲੱਗਾ ਮੇ ਤੇ 31 ਲੱਖ ਦਾ ਖਰਚਾ ਨਹੀਂ ਆਇਆ ਹੈਗਾ ਉਹ ਵਿਆਹ ਤੋਂ ਲੈ ਕੇ ਵਿਆਹ ਤੋਂ ਲੈ ਕੇ ਮੇਰੇ ਬਾਹਰ ਆਉਣ ਤੱਕ ਤੱਕ ਮੇਰੇ ਖਾਣ ਪੀਣ ਤੱਕ ਦਾ ਮੇਰਾ ਸਾਰਾ ਉਹਨਾਂ ਨੇ ਮੇਤੇ ਤੇ ਜਿਹੜੀਆਂ ਮੇਰੇ ਹਸਬੰਡ ਦੇ ਵੀ ਪਹਿਲਾਂ ਫਾਈਨਲ ਲੱਗੀਆਂ ਸੀ ਉਹਨਾਂ ਸਾਰਿਆਂ ਦਾ ਵਿਆਜ ਉਹ ਮੇ ਤੋਂ ਮੰਗ ਰਹੇ ਨੇ ਤੇ ਉਹਦਾ 31 ਲੱਖ ਬਣਾ ਰਹੇ ਨੇ ਉਹਦੇ ਪਰ ਜਿਹੜਾ ਜਦੋਂ ਮੈਂ ਕੈਨੇਡਾ ਆਇਆ ਕੈਨੇਡਾ ਆਂ ਤਾਂ ਮੇਰਾ ਸਾਰਾ 15 ਲੱਖ ਦਾ ਖਰਚਾ ਹੋਇਆ ਸੀ ਤੇ 2020 ਤੱਕ 2018 ਤੱਕ ਮੈਂ ਜਿੰਨੇ ਵੀ ਇਹਨਾਂ ਨੂੰ ਪੈਸੇ ਭੇਜੇ ਨੇ ਟੋਟਲ 18 ਲੱਖ ਬਣਦਾ ਹੈ ਉਹਨਾਂ ਦੀ ਮਿੱਤਰ ਰਸੀਦਾਂ ਵੀ ਨੇ ਆ ਤੁਸੀਂ ਦੇਖ ਸਕਦੇ ਹੋ ਆ ਸਾਰੀਆਂ ਮੇਤੋਂ ਰਿਸਿਪਟਸ ਪਈਆਂ ਨੇ ਉਹਨਾਂ ਦੀ ਇਹ ਮੈਂ ਲਗਾਤਾਰ ਉਹਨਾਂ ਨੂੰ ਭੇਜੇ ਨੇ ਪੈਸੇ ਤੇ ਆ ਉਹਨਾਂ ਦੀਆਂ ਰਿਸਿਪਟਸ ਨੇ ਆ ਮੈਂ ਆਖਰੀ ਜਿਹੜੇ ਮੈਂ ਆਖਰੀ ਪੈਸੇ ਨੇ ਆ ਮੈਂ ਸਤੰਬਰ 2024 ਦੇ ਵਿੱਚ ਭੇਜੇਗੇ ਹਟੀਆਂ ਤੇ ਜੇ ਮੈਂ ਗੱਲ ਨਹੀਂ ਕੀਤੀ ਹੁੰਦੀ ਤਾਂ ਮੈਂ ਪੈਸੇ ਵੀ ਕਿਉਂ ਭੇਜ ਦਿੱਤੇ ਸਾਡੀ ਗੱਲ ਚੱਲਦੀ ਸੀ ਤਾਂ ਇੰਨੀਆਂ ਲੜਾਈਆਂ ਹੋਣ ਦੇ ਬਾਵਜੂਦ ਵੀ ਮੈਂ ਕਦੇ ਉਹਨਾਂ ਨੂੰ ਐ ਨਹੀਂ ਕਿਹਾ ਕਿ ਮੈਂ ਤਲਾਕ ਕਰਨਾ ਜਾਂ ਮੈਂ ਉਹਨਾਂ ਨਾਲ ਗੱਲਬਾਤ ਬੰਦ ਨਹੀਂ ਕੀਤੀ ਮੈਂ ਕੋਸ਼ਿਸ਼ ਕੀਤੀ ਕਿ ਸਾਡਾ ਰਿਸ਼ਤਾ ਨਿਭੇ ਪਰ ਅੰਤ 'ਚ ਉਹਨਾਂ ਨੇ ਆ ਕੇ ਮੈਨੂੰ ਇਹ ਕਹਿਤਾ ਮੇਰੇ ਹਸਬੰਦ ਨੇ ਕਹਿਤਾ ਕਿ ਉਹ ਮੇਰੇ ਨਾਲ ਖੁਸ਼ ਨਹੀਂ ਹੈਗੇ ਉਹ ਮੇਰੇ ਨਾਲ ਖੁਸ਼ ਨਹੀਂ ਰਹਿ ਰਹੇ ਤੇ ਉਹ ਉਹ ਹੋਰ ਵੀਟ ਨਹੀਂ ਕਰ ਸਕਦੇ ਤੇ ਸ਼ਾਇਦ ਉਥੋਂ ਦਾ ਮਾਹੌਲ ਐਵੇਂ ਦਾ ਆ ਵਾਸ-ਵਾਸ ਦਾ ਕਿਉਂਕਿ ਉਹਨਾਂ ਦੇ ਪਿੰਟ ਚ ਸਾਰੇ ਕੈਨੇਡਾ ਆ ਚੁੱਕੇ ਤੇ ਉਹ ਸ਼ਾਇਦ ਫਰਸਟ੍ਰੇਟ ਹੋਗੇ ਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਉਹ ਹੋਰ ਵੇਟ ਨਹੀਂ ਕਰ ਸਕਦੇ ਸਾਡਾ ਇਹ ਵੀ ਫੈਸਲਾ ਹੋਇਆ ਸੀਗਾ ਕਿ ਪੀਆਰ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਕੈਨੇਡਾ ਲੈ ਕੇ ਆਉਂਗੀ ਪਰ ਮੈਂ ਹਲੇ ਤੱਕ ਕੈਨੇਡਾ ਮੇਰੀ ਪੀਆਰ ਹੋਈ ਨਹੀਂ ਤੇ ਮੇਰਾ ਸਟੇਟਸ ਵੀ ਇਨਵੈਲਿਡ ਹੈ ਜਿਸ ਦੇ ਕਰਕੇ ਸ਼ਾਇਦ ਮੈਂ ਇੰਡੀਆ ਆਣ ਹੀ ਸਦੀ ਹੋਣ